ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੀ ਅੱਗੇ ਵੀਡੀਓ ਪਾ ਕੇ ਸਾਰੇ ਹੀ ਕਾਂਗਰਸ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਪੰਚ, ਸਰਪੰਚ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਔਰ ਬਲਾਕ ਦੇ ਸਾਡੇ ਅਹੁਦੇਦਾਰ ਸਾਹਿਬਾਨਾਂ ਨੂੰ ਬੇਨਤੀ ਕੀਤੀ ਸੀ ਕਿ ਆਪਾਂ ਅਮਰਕੋਟ ਜਿਹੜੀ ਮੀਟਿੰਗ ਕਰਨੀ ਹੈ ਸੋਮਵਾਰ, ਉਹ ਹੁਣ ਆਪਾਂ ਚੇਂਜ ਕਰਕੇ, ਕਿਉਂਕਿ ਮੰਡੀ ਦਾ ਸੀਜ਼ਨ ਚੱਲ ਰਿਹਾ, ਉਹਦੀ ਪਰਮਿਸ਼ਨ 'ਚ ਕੋਈ ਪ੍ਰੋਬਲਮ ਆ ਸਕਦੀ। ਸੋ ਗ੍ਰੈਂਡ ਜਿਹੜਾ ਕੈਸਲ ਹੈ ਭਿੱਖੀਵਿੰਡ ਜਿਹੜਾ ਰੋਡ ਦੇ ਉੱਤੇ, ਭਿੱਖੀਵਿੰਡ ਖੇਮਕਰਨ ਰੋਡ ਦੇ ਉੱਤੇ ਗ੍ਰੈਂਡ ਕੈਸਲ ਪੈਲੇਸ ਦੇ ਵਿੱਚ ਸੋਮਵਾਰ ਨੂੰ 22 ਤਰੀਕ ਨੂੰ ਆਪਾਂ ਇੱਥੇ ਸਾਰੇ ਸਾਥੀਆਂ ਦੇ ਨਾਲ ਪਹੁੰਚਣਾ। ਔਰ ਸਾਰੇ ਇੰਚਾਰਜ ਸਾਹਿਬਾਨਾਂ ਨੂੰ ਬੇਨਤੀ ਹੈ ਵੀ ਆਪਦੇ ਆਪਦੇ ਪੈਂਦੇ ਜ਼ੋਨ ਦੇ ਵਿੱਚ ਪਿੰਡਾਂ 'ਚ ਮੈਸੇਜ ਜਿਹੜਾ ਦੇ ਦਿਓ ਔਰ ਪਿੰਡੋਂ ਤਕਰੀਬਨ ਕੋਸ਼ਿਸ਼ ਕਰੋ ਵੀ 9 ਕੁ ਵਜੇ ਪਿੰਡਾਂ 'ਚੋਂ ਆਪਾਂ ਤੁਰ ਪਈਏ, ਤਾਂ ਜੋ ਇੱਥੇ ਆਪਾਂ 10 ਵਜੇ ਤੋਂ ਪਹਿਲਾਂ ਪਹਿਲਾਂ ਆ ਜਾਈਏ। ਸਾਰੇ ਲੀਡਰ ਸਾਹਿਬਾਨ 10 ਵਜੇ ਇੱਥੇ ਪਹੁੰਚ ਜਾਣੇ ਆ ਤੇ ਸਾਰੇ ਉਹਨਾਂ ਦੇ ਵਿਚਾਰ ਆਪਾਂ ਸੁਣ ਕੇ ਸਾਰੀ ਆਪਾਂ ਇੱਥੇ ਮੀਟਿੰਗ ਕਰਨੀ ਹੈ। ਸੋ ਇਹ ਜਿਹੜਾ ਜਗ੍ਹਾ ਆਪਣੀ ਚੇਂਜ ਹੋ ਗਈ ਹੈ, ਉਹਦਾ ਤਰੀਕੇ ਨਾਲ ਸਾਰਿਆਂ ਨੂੰ ਮੈਸੇਜ ਸਾਰਿਆਂ ਨੂੰ ਲਾਇਆ ਜਾਵੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।